ਅੱਜ ਗਊਸ਼ਾਲਾ ਤੇ ਆ ਕੇ ਬਹੁਤ ਚੰਗਾ ਲੱਗਾ। ਅੱਜ ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਅਟੂਟ ਹਿੱਸਾ, ਜਿਹਨੂੰ ਆਪਾਂ ਗੋਪ ਅਸ਼ਟਮੀ ਕਹਿੰਦੇ ਆ, ਉਹਨੂੰ ਅੱਜ ਮਨਾਉਣ ਵਾਸਤੇ ਗਊਸ਼ਾਲਾ ਦੇ ਵਿੱਚ ਸਾਰੇ ਇਕੱਠੇ ਹੋਏ ਨੇ। ਔਰ ਇਸ ਦਿਨ ਦਾ ਮਹੱਤਵ ਇਹ ਆ ਕਿ ਜਿਸ ਵਕਤ ਭਗਵਾਨ ਕ੍ਰਿਸ਼ਨ ਬਹੁਤ ਛੋਟੇ ਸਨ ਔਰ ਆਪਣੇ ਬਾਬਾ ਨੰਦ ਲਾਲ ਜੀ ਔਰ ਯਸ਼ੋਦਾ ਜੀ ਦੇ ਨਾਲ ਉਹ ਉਹਨਾਂ ਨੂੰ ਪਾਲਣ ਪੋਸ਼ਣ ਕਰ ਰਹੇ ਸਨ, ਔਰ ਉਸ ਵਕਤ ਉਹ ਬਛੜਾਂ ਨੂੰ ਅ, ਚਰਾਉਣ ਲਈ ਲੈ ਕੇ ਜਾਂਦੇ ਸਨ। ਔਰ ਉਹਨਾਂ ਨੇ ਆਪਣੀ ਮਾਂ ਨੂੰ ਕਿਹਾ ਕਿ ਮੈਂ ਗਊਆਂ ਚਾਰਨ ਲਈ ਲੈ ਕੇ ਜਾਣੀਆਂ ਨੇ, ਮੈਨੂੰ ਇਜਾਜ਼ਤ ਦਿਓ। ਮਾਂ ਨੇ ਕਿਹਾ ਵੀ ਨਹੀਂ, ਤੂੰ ਆਪਣੇ ਤੂੰ ਅਜੇ ਛੋਟਾ ਤੇ ਮੈਂ ਨਹੀਂ ਮੰਨਣਾ। ਫਿਰ ਉਹ ਬਹੁਤ ਪਿੱਛੇ ਪਏ। ਉਹਨਾਂ ਨੇ ਕਿਹਾ, ਅੱਛਾ, ਤੂੰ ਆਪਣੇ ਬਾਬਾ ਨਾਲ ਗੱਲ ਕਰ। ਉਹ ਬਾਬਾ ਨੰਦ ਜੀ ਕੋਲ ਗਏ। ਉਹਨਾਂ ਨੇ ਕਿਹਾ ਕਿ ਮੈਂ ਗਊਆਂ ਚਰਾਉਣਾ ਚਾਹੁੰਦਾ। ਉਹਨੇ ਕਿਹਾ, ਤੂੰ ਅਜੇ ਬਹੁਤ ਛੋਟਾ ਵਾ ਤੇ ਤੂੰ ਇਸ ਗੱਲ ਨੂੰ ਰਹਿਣ ਦੇ। ਬਹੁਤ ਪਿੱਛੇ ਪਏ। ਉਹਨਾਂ ਨੇ ਕਿਹਾ, ਅੱਛਾ, ਤੂੰ ਫਿਰ ਇਸ ਤਰ੍ਹਾਂ ਕਰ ਕਿ ਪੰਡਿਤ ਜੀ ਨੂੰ ਲੈ ਆ ਤੇ ਮਹੂਰਤ ਕਢਾ। ਔਰ ਜਿਸ ਵਕਤ ਭਗਵਾਨ ਕ੍ਰਿਸ਼ਨ ਪੰਡਿਤ ਜੀ ਕੋਲ ਗਏ ਔਰ ਉਹਨੂੰ ਕਹਿਣ ਲੱਗੇ ਕਿ ਤੂੰ ਮਹੂਰਤ ਅੱਜ ਹੀ ਕੱਢਣਾ, ਇਹ ਮਹੂਰਤ ਅੱਜ ਹੀ ਹੋਣਾ ਚਾਹੀਦਾ। ਭਗਵਾਨ ਸਨ ਔਰ ਭਗਵਾਨ ਜਿਸ ਵੇਲੇ ਜੋ ਗੱਲ ਕਹਿ ਦੇਣ, ਉਹੀ ਮਹੂਰਤ ਹੁੰਦਾ। ਔਰ ਉਹ ਪੰਡਿਤ ਜੀ ਉੱਥੇ ਆਏ ਤੇ ਉਹਨਾਂ ਨੇ ਬਾਬਾ ਨੰਦ ਲਾਲ ਜੀ ਨੂੰ ਕਿਹਾ ਕਿ ਮਹੂਰਤ ਜਿਹੜਾ ਉਹ ਅੱਜ ਹੀ ਨਿਕਲਣਾ, ਨਹੀਂ ਤਾਂ ਸਾਲ ਬਾਅਦ ਨਿਕਲਣਾ। ਉਹਨਾਂ ਨੇ ਕਿਹਾ, ਠੀਕ ਆ। ਤਾਂ ਉਸ ਵਕਤ ਭਗਵਾਨ ਕ੍ਰਿਸ਼ਨ ਜੀ ਨੇ ਗਊਆਂ ਦੀ ਪੂਜਾ ਜਿਹੜੀ ਆ ਉਹ ਸ਼ੁਰੂ ਕੀਤੀ ਔਰ ਉਸ ਤੋਂ ਬਾਅਦ ਇਹ ਦਿਨ ਜਿਹੜਾ ਉਹ ਗੋਪ ਅਸ਼ਟਮੀ ਦੇ ਤੌਰ ਦੇ ਉੱਪਰ ਮਨਾਇਆ ਜਾਂਦਾ। ਮੈਂ ਸਮਝਣਾ ਵੀ ਗਊ ਮਾਤਾ ਸਾਡੀ ਭਾਰਤ ਸੰਸਕ੍ਰਿਤੀ ਦੇ ਵਿੱਚ ਇੱਕ ਬਹੁਤ ਵੱਡਾ ਸਥਾਨ ਰੱਖਦੀ ਆ ਔਰ ਇਹ ਕਿਹਾ ਜਾਂਦਾ ਹੈ ਕਿ ਇਹ ਤੇਤੀ ਹਜ਼ਾਰ ਕਰੋੜ ਅ, ਦੇਵਤਿਆਂ ਦਾ ਵਾਸ ਇਹਨਾਂ ਵਿੱਚ ਹੁੰਦਾ ਔਰ ਇੱਕ ਐਸਾ ਇਹ ਜੀਵ ਹੈ, ਮੈਂ ਸਮਝਦਾ, ਜਿਹਦੀ ਹਰ ਚੀਜ਼ ਜਿਹੜੀ ਆ ਉਹ ਲਾਭਦਾਇਕ, ਭਾਵੇਂ ਉਹਦਾ ਗੋ ਗੋਬਰ ਹੈ, ਭਾਵੇਂ ਉਹਦਾ ਮੂਤਰ ਹੈ ਜਾਂ ਕੁਛ ਹੈ। ਸੋ ਅਸੀਂ ਇਹਨੂੰ ਬਹੁਤ ਪੂਜਣਯੋਗ ਆ। ਔਰ ਮੈਂ ਇੱਕ ਬੇਨਤੀ ਕਰੂੰਗਾ, ਅੱਜ ਸਾਰੇ ਹੀ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ, ਸਾਰੇ ਬਹੁਤ ਮਾਨੁਭਾਵ ਇੱਥੇ ਇਕੱਠੇ ਹੋ ਕੇ ਇੱਥੇ ਸੇਵਾ ਕਰ ਰਹੇ ਨੇ। ਸਾਡੀ ਐਨ ਜੀ ਓਜ਼ ਨੇ, ਗਊਸ਼ਾਲਾ ਦੀ ਮੈਨੇਜਮੈਂਟ ਆ, ਇਹ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ। ਔਰ ਇਲਾਕੇ ਵੱਲੋਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਨਤਮਸਤਕ ਹੁੰਨਾ, ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਭਾਰਤ ਦੀ ਉਸ ਸੰਸਕ੍ਰਿਤੀ ਨੂੰ ਅੱਜ ਬਹਾਲ ਰੱਖ ਕੇ ਇਹ ਜਿਹੜੀ ਦਿਨ ਜਿਹੜਾ ਮਨਾ ਰਹੇ ਹੋ, ਤਾਂ ਕਿ ਸਾਡੇ ਜਿਹੜੀ ਅਗਲੀ ਪੀੜ੍ਹੀ ਆ ਉਹਨਾਂ ਦੀ ਗੱਲਾਂ ਲੋਪ ਹੋ ਰਹੀਆਂ ਨੇ। ਔਰ ਅੱਜ ਜਿਸ ਤਰੀਕੇ ਦੇ ਨਾਲ ਜੀਵਾਂ ਦਾ ਨਿਰਾਦਰ ਹੋ ਰਿਹਾ, ਉਹਦੇ ਵਿੱਚ ਤੁਹਾਡੀ ਇਹ ਜਿਹੜੀ ਕੰਟਰੀਬਿਊਸ਼ਨ ਆ ਉਹ ਬਹੁਤ ਵਧੀਆ। ਅੱਜ ਸਾਡੇ ਨਾਲ ਸਾਡੇ ਵੈਟਰਨਰੀ ਡਿਪਾਰਟਮੈਂਟ ਤੋਂ ਡਾਕਟਰ ਸ਼ਾਮ ਸਿੰਘ ਜੀ ਡਿਪਟੀ ਡਾਇਰੈਕਟਰ, ਉਹਨਾਂ ਦਾ ਸਟਾਫ ਸਾਰਾ। ਅੱਜ ਸਰਕਾਰ ਵੱਲੋਂ ਵੀ ਇਹਨਾਂ ਨੂੰ ਮੈਡੀਸਿਨਸ ਵਗੈਰਾ ਦੇਣ ਲਈ, ਟ੍ਰੀਟਮੈਂਟ ਕਰਨ ਲਈ ਅੱਜ ਫ੍ਰੀ ਕੈਂਪ ਲਾਇਆ ਗਿਆ ਔਰ ਉਹਦੇ ਵਿੱਚ ਤਕਰੀਬਨ ਪੱਚੀ ਹਜ਼ਾਰ ਦੇ ਕੀਮਤ ਦੀਆਂ ਦਵਾਈਆਂ ਜਿਹੜੀਆਂ ਨੇ ਅੱਜ ਇੱਥੇ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਮੈਂ ਬੇਨਤੀ ਕਰੂੰਗਾ ਡਾਕਟਰ ਸ਼ਾਮ ਜੀ ਨੂੰ ਕਿ ਤੁਸੀਂ ਲਗਾਤਾਰ ਆਪਣੇ ਡਾਕਟਰ, ਆਪਣੇ ਫਾਰਮਾਸਿਸਟ ਇੱਥੇ ਜ਼ਰੂਰ ਭੇਜੋ ਔਰ ਜਿਹੜੀ ਜਿਹੜੀ ਗਾਹੇ ਬਗਾਹੇ ਲੋੜ ਹੋਏ ਇਹਨੂੰ ਜ਼ਰੂਰ ਪੂਰਾ ਕਰੋ। ਦਾਸ ਤੁਹਾਡੀ ਖਿਦਮਤ ਲਈ ਹਮੇਸ਼ਾ ਹਾਜ਼ਰ ਆ। ਤੁਸੀਂ ਚੰਗੇ ਕੰਮ ਵੱਲ ਲੱਗੇ ਹੋ, ਚੰਗਾ ਉਪਰਾਲਾ ਵਾ ਔਰ ਜੇ ਅਸੀਂ ਅੱਜ ਗਊ ਮਾਤਾ ਦੀ ਸੇਵਾ ਕਰਕੇ ਇਹਨਾਂ ਨੂੰ ਬਚਾਉਂਦੇ ਆ, ਇਹਨਾਂ ਦਾ ਮਾਣ ਕਰਦੇ ਆ, ਇਹਨਾਂ ਦਾ ਸੁਖਾਵਾਂ ਮਾਹੌਲ ਬਣਾਉਂਦੇ ਆ, ਤੇ ਬਹੁਤ ਸਾਰੀਆਂ ਅਸੀਸਾਂ ਜਿਹੜੀਆਂ ਨੇ ਉਹ ਇਲਾਕਾ ਵਾਸੀਆਂ ਨੂੰ ਮਿਲਣਗੀਆਂ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।